ਨਾਭੇ ਦੀ ਤਕਰੀਬਨ ਤੁਹਾਨੂੰ 70 ਤੋਂ 80 ਸਾਲ ਪੁਰਾਣੀ ਹਵੇਲੀ ਦੇ ਵਿੱਚ ਲੈ ਕੇ ਆਇਆ, ਜਿਹਦਾ ਨਾਂ ਕਿ Lal Haveli nabha. ਇੱਥੇ ਬਹੁਤ ਹੀ ਜ਼ਿਆਦਾ ਇਤਿਹਾਸਿਕ ਫਿਲਮਾਂ ਬਣ ਚੁੱਕੀਆਂ ਨੇਗੀਆਂ, ਗਾਣੇ ਬਣ ਚੁੱਕੇ ਨੇਗੇ। ਸੁਭਦੀਪ ਸਿੰਘ Sidhu moose ਵਾਲਾ ਬੰਬੀਹਾ ਬੋਲੇ ਗਾਣੇ ਦੀ ਸ਼ੂਟਿੰਗ ਇੱਥੇ ਹੀ ਕਰਕੇ ਗਏ ਨੇ ਅਤੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਗਾਣੇ, ਫਿਲਮਾਂ ਇਸ ਹਵੇਲੀ ਦੇ ਵਿੱਚ ਬਣੇ ਨੇ। ਅੱਜ ਅਸੀਂ ਪਹੁੰਚੇ ਹਾਂ Lal Haveli nabha, ਜਿੱਥੇ ਕਿ ਤੁਸੀਂ ਆਪਣੇ ਵਿਆਹ ਦੇ ਸ਼ੂਟਿੰਗ, Pre wedding ਵੀ ਕਰਵਾ ਸਕਦੇ ਹੋ, ਗਾਣੇ ਦੀ, ਫਿਲਮ ਦੀ ਸ਼ੂਟਿੰਗ ਵੀ ਕਰ ਸਕਦੇ ਹੋ। ਹਵੇਲੀ ਦੇ ਅੰਦਰ ਕੀ ਕੁਝ ਮਿਲ ਜਾਂਦਾ ਤੁਹਾਨੂੰ, ਕੀ ਕੁਝ ਮੌਜੂਦ ਆ, ਅੰਦਰੋਂ ਕਿਹਾ ਜੀ ਦੇਖਣ ਵਾਲੀਆਂ, ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਚੱਲ ਕੇ ਦਿਖਾਉਣੇ ਆ। ਅੱਜ ਵੀ ਮਿੱਤਰੋ ਕਿਰਾਂ ਸਟਾਰਟ ਕਰਦੇ ਹਾਂ। ਤੇ ਦੋਸਤੋ, ਹੁਣ ਆਪਾਂ ਹਵੇਲੀ ਦੇ ਉਹ ਪਾਸੇ ਆ ਚੁੱਕੇ ਹਾਂ ਜਿੱਧਰ ਦੀ ਉੱਪਰ ਜਾਣ ਵਾਸਤੇ ਪੌੜੀਆਂ ਨੇ। ਪਹਿਲਾਂ ਬਈ ਨਾ ਤੁਸੀਂ ਇੱਧਰੋਂ ਸਾਈਡ ਤੋਂ ਹੋ ਕੇ ਸਾਰੀ ਓਵਰਆਲ ਲੁੱਕ ਦਿਖਾ ਦਿਓ, ਇੱਧਰਲੇ ਪਾਸੋਂ ਦੀ ਕਿੰਨੀ ਜ਼ਿਆਦਾ ਸੋਹਣੀ ਲੁੱਕ ਆਉਂਦੀ ਆ ਇਹ। ਔਰ ਇੰਨੀ ਜ਼ਿਆਦਾ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਕਿ ਜਿਹੜੀਆਂ ਇੱਥੇ ਹਵੇਲੀ ਦੀਆਂ ਇੱਟਾਂ ਨੇ, ਉਹ ਹਲੇ ਵੀ ਇੱਟਾਂ ਪੂਰੀਆਂ ਮਜ਼ਬੂਤ ਨੇ। ਜੇ ਕਹਿ ਲਈਏ ਵੀ ਜਮਾਂ ਵੀ ਇਹ ਇੱਟਾਂ ਨੇ ਜਿਹੜੀਆਂ ਉਹ ਖੁਰੀਆਂ ਨਹੀਂ ਹੋਈਆਂ ਜਾਂ ਚੇਂਜ ਨਹੀਂ ਹੋਈਆਂ ਜਾਂ ਇਹਨਾਂ ਦੀ ਹਾਲਤ ਬਿਲਕੁਲ ਵੀ ਖਸਤਾ ਨਹੀਂ ਹੋਈ, ਕਿਉਂਕਿ ਇਹਨਾਂ ਦੀ ਕੇਅਰ ਕਰੀ ਜਾਂਦੀ ਹੈਗੀ। ਔਰ ਤੁਸੀਂ ਇਹਦੇ ਦਰਵਾਜ਼ੇ ਦੇਖ ਸਕਦੇ ਹੋ, ਬਕਾਇਦਾ ਇਹ ਪੁਰਾਣੇ ਤਰ੍ਹਾਂ ਦੇ ਦਰਵਾਜ਼ੇ ਨੇ ਜਿਹੜੇ ਉਵੇਂ ਹੀ ਲੱਗੇ ਹੋਏ ਨੇ। ਉਸ ਤੋਂ ਬਾਅਦ ਕੁੰਡੇ ਕਬਜ਼ੇ ਚੇਂਜ ਕਰੇ ਹੋਣ, ਉਹਦੇ ਬਾਰੇ ਬਈ ਆਪਾਂ ਹਨਾ ਕੁਝ ਕਹਿ ਨਹੀਂ ਸਕਦੇ, ਕਿਉਂਕਿ ਪਹਿਲਾਂ ਵਾਲੇ ਕੁੰਡੇ ਕਬਜ਼ੇ ਹੋਰ ਤਰ੍ਹਾਂ ਦੇ ਹੁੰਦੇ ਸੀ। ਔਰ ਮਿੱਤਰੋ, ਇਹ ਜਿਹੜੇ ਤੁਸੀਂ ਗੇਟ ਦੇਖ ਰਹੇ ਹੋ, ਇਹ ਕਮਰਿਆਂ ਦੇ ਗੇਟ ਨੇ। ਔਰ ਇੱਕ ਹੋਰ ਗੱਲ ਖਾਸੀਅਤ ਦੇਖੋ ਬਈ, ਜਿਹੜਾ ਤੁਸੀਂ ਆਹ ਗੇਟ ਦੇਖ ਰਹੇ ਹੋ ਨਾ, ਇਹ ਹਵੇਲੀ ਦੇ ਪਿਛਲੇ ਪਾਸੋਂ ਦੀ ਘੁੰਮ ਕੇ ਆਉਂਦਾ ਹੈਗਾ ਪਾਸਾ। ਇਹ ਪੌੜੀਆਂ ਜਾਂਦੀਆਂ ਨੇ ਜਿਹੜੇ ਉੱਪਰ ਲੈ ਕੇ ਜਾਂਦੀਆਂ ਨੇ ਮੰਜ਼ਿਲ ਤੇ, ਨਹੀਂ ਹੁੰਦੀਆਂ ਨੇ ਆਮ ਤੌਰ ਤੇ ਹਵੇਲੀ ਦੇ ਵਿੱਚ ਦੀ ਪੌੜੀਆਂ ਵਗ ਜਾਂਦੀਆਂ ਨੇ ਜਾਂ ਬਾਹਰ ਦੀ ਹੁੰਦਾ। ਇਹ ਇੱਥੇ ਪੌੜੀਆਂ ਨੂੰ ਵੀ ਗੇਟ ਲਗਾਇਆ ਹੋਇਆ ਇੱਕ। ਇੱਥੋਂ ਤਕਰੀਬਨ ਮੰਨ ਕੇ ਚੱਲੋ ਤੁਸੀਂ 25 ਤੋਂ 30 ਪੌੜੀਆਂ ਦੇ ਸਟੈਪ ਇੱਕ ਪਾਸੇ ਨੇ ਤੇ ਤੀਸਰੀ ਚੌਥੀ ਮੰਜ਼ਿਲ ਤੇ ਜਾਣ ਵਾਸਤੇ ਤੁਹਾਨੂੰ 100 150 ਪੌੜੀ ਚੜ੍ਹਨਾ ਪੈਂਦਾ, ਇੰਨੀ ਉਚਾਈ ਆ। ਉੱਪਰ ਜਾਂਦੇ ਜਾਂਦੇ ਨਾ ਸਾਡੇ ਸਾਹ ਫੁੱਲ ਜਾਂਦੇ ਨੇ ਬਈ। ਕਹਿੰਦੇ ਵੀ ਆਮ ਬੰਦਾ ਹੈਗਾ ਜਿਹੜਾ, ਉਹ ਹਵੇਲੀ ਦੀ ਇਹ ਨਬਜ਼ ਨਹੀਂ ਫੜ ਸਕਦਾ ਕਿ ਇਹਨੂੰ ਉੱਪਰ ਜਾਣ ਦਾ ਰਸਤਾ ਕਿੱਥੋਂ ਦੀ ਜਾਂਦਾ ਹੈਗਾ। ਇਹ ਜੇ ਆਪਾਂ ਕਹਿ ਲਈਏ ਹਨਾ, ਆਮ ਬੰਦਿਆਂ ਦਾ ਹੁੰਦਾ ਵੀ ਕਿਤੇ ਬਾਹਰ ਦੀ ਪੌੜੀ ਲੱਗੀ ਹੁੰਦੀ ਆ ਜਾਂ ਕਿਤੇ ਅੰਦਰ ਦੀ ਪੌੜੀ ਲੱਗੀ ਹੁੰਦੀ ਆ। ਇਹ ਮਿੱਤਰੋ ਉਹ ਚਿਮਨੀ ਆ ਜਿਹੜੀ ਤੁਹਾਨੂੰ ਆਪਾਂ ਹੁਣ ਤੀਸਰੀ ਮੰਜ਼ਿਲ ਤੇ ਜਾ ਕੇ ਦਿਖਾਵਾਂਗੇ। ਇਹ ਉਰੇ ਅੱਗ ਬਾਲਦੇ ਹੁੰਦੇ ਸੀਗੇ ਪੁਰਾਣੇ ਜ਼ਮਾਨਿਆਂ ਦੇ ਵਿੱਚ। ਉਰੇ ਜਿਵੇਂ ਆਪਾਂ ਕਹਿ ਲਈਏ ਫੈਮਿਲੀ ਮੈਂਬਰ ਬੈਠ ਜਾਂਦੇ ਸੀ ਸਿਆਲ ਦੇ ਮਹੀਨਿਆਂ ਦੇ ਵਿੱਚ। ਤੇ ਉੱਪਰ ਜਾ ਕੇ ਨਾ ਜਿਹੜੀ ਤੁਹਾਨੂੰ ਆਪਾਂ ਚਿਮਣੀ ਦਿਖਾਵਾਂਗੇ, ਉਹ ਵੱਖਰੇ ਆਕਾਰ ਦੀ ਚਿਮਣੀ ਬਣੀ ਹੋਈ ਹੈਗੀ। ਤੁਸੀਂ ਅਗਲੀ ਕਲਿੱਪਾਂ ਦੇ ਵਿੱਚ ਜਾ ਕੇ ਦੇਖੋਗੇ। ਇੱਥੇ ਅੱਗ ਬਾਲ ਕੇ ਸਾਰਾ ਟੱਬਰ ਕਮਰਾ ਗਰਮ ਹੋ ਜਾਂਦਾ ਸੀਗਾ, ਕਿਉਂਕਿ ਉਦੋਂ ਬਈ ਹੋਰ ਤਾਂ ਕੋਈ ਸਾਧਨ ਹੁੰਦਾ ਨਹੀਂ ਸੀਗਾ, ਕਮਰਿਆਂ ਦੇ ਵਿੱਚ ਅੱਗ ਬਾਲ ਲੈਂਦੇ ਸੀ। ਆਹ ਤੁਸੀਂ ਦੇਖ ਸਕਦੇ ਹੋ ਉਰੇ ਹਨਾ ਕਿੱਦਾਂ ਦਾ ਇਹਨਾਂ ਨੇ ਗ੍ਰਿਲ ਬਣਾਇਆ। ਹੁਣ ਤਾਂ ਮੇਰੇ ਖਿਆਲ ਨਾਲ ਇਹਨਾਂ ਨੇ ਬੰਦ ਬੁੰਦ ਕਰਤਾ। ਤੇ ਅੱਗ ਬਾਲਣ ਵਾਸਤੇ ਇਹ ਚਿਮਣੀਆਂ ਅਕਸਰ ਕਿਲਿਆਂ ਜਾਂ ਹਵੇਲੀਆਂ ਦੇ ਵਿੱਚ ਦੇਖੀਆਂ ਜਾਂਦੀਆਂ ਸੀ। ਇਹ ਬਈ ਇਹੋ ਜਿਹਾ ਗੇਟ ਲੱਗਿਆ ਹੋਇਆ, ਜਿਵੇਂ ਆਪਾਂ ਤੁਹਾਨੂੰ ਨੀਚੇ ਦਿਖਾਇਆ, ਆਮ ਬੰਦਾ ਤਾਂ ਨਬਜ਼ ਨਹੀਂ ਫੜ ਸਕਦਾ ਵੀ ਕਿੱਥੋਂ ਦੀ ਪੌੜੀ ਚੜ੍ਹਦੀ ਆ। ਤੇ ਆਹ ਪੌੜੀਆਂ ਚੜ੍ਹਨ ਸਾਰੇ ਇਹ ਇਹਨਾਂ ਦਾ ਜਿਵੇਂ ਆਪਾਂ ਕਹਿ ਲਈਏ ਆਪਾਂ ਚਬੂਤਰੇ ਛੱਤ ਦਿੰਦੇ ਆ, ਮੂਹਰੇ ਇਹ ਗੇਟ ਬਣਿਆ ਹੋਇਆ। ਤੇ ਆਹ ਮਿੱਤਰੋ ਹਵੇਲੀ ਦੀ ਉਹ ਲੁੱਕ ਆ। ਆਹ ਜਿਹੜੇ ਤੁਸੀਂ ਦੋ ਸਾਹਮਣੇ ਦੇਖ ਰਹੇ ਹੋ, ਇਹ ਦੇਖ ਕੇ ਤੁਹਾਨੂੰ ਯਾਦ ਆਇਆ ਹੋਊਗਾ, ਮੈਂ ਇੱਕ ਕਲਿੱਪ ਵੀ ਚਲਾ ਰਿਹਾ ਸਕਰੀਨ ਦੇ ਉੱਪਰ। ਇਹ ਕਲਿੱਪ ਉਹੀ ਸਕਰੀਨ ਦੀ ਆ, ਉਹੀ ਵੀਡੀਓ ਦੀ ਆ, ਜਿਹੜਾ ਕਿ ਗਾਣਾ ਲੈਜੈਂਡ ਸਿੱਧੂ ਮੂਸੇਵਾਲਾ ਤੇ ਅੰਮ੍ਰਿਤ ਮਾਨ ਨੇ ਸ਼ੂਟ ਕਰਿਆ ਸੀ ਬੰਬੀਹਾ ਬੋਲੇ। ਆ ਜਿਹੜੀ ਤੁਸੀਂ ਆਹ ਨਾ ਸਾਹਮਣੇ ਲੋਕੇਸ਼ਨ ਗ੍ਰਿਲ ਦੇਖ ਰਹੇ ਹੋ, ਇਹ ਉਹੀ ਗ੍ਰਿਲ ਆ ਜਿੱਥੇ ਅੰਮ੍ਰਿਤ ਮਾਨ ਖੜ ਕੇ ਸਿੱਧੂ ਮੂਸੇਵਾਲੇ ਨੂੰ ਫੋਨ ਲਾਉਂਦਾ ਹੈਗਾ। ਤੇ ਇੱਕ ਪਾਹਾ ਬਣਾਇਆ ਹੁੰਦਾ ਕੱਚਾ, ਜਿੱਥੋਂ ਦੀ ਸਿੱਧੂ ਮੂਸੇਵਾਲਾ ਆਪਣੀ ਗੱਡੀ ਲੈ ਕੇ ਆਉਂਦਾ ਗਾ ਤੇ ਇੱਥੇ ਆ ਕੇ ਅੰਮ੍ਰਿਤ ਮਾਨ ਨੂੰ ਦੇਖ ਲੈਂਦਾ ਵੀ ਆਇਆ ਹੈਗਾ, ਤੇ ਫਿਰ ਆ ਰਿਹਾ ਕੇ ਦੋਨੋਂ ਜਾਣੇ ਜਦੋਂ ਇੱਕ ਦੂਸਰੇ ਨੂੰ ਜੱਫੀ ਪਾਉਂਦੇ ਨੇ, ਇਹ ਉਹ ਲੋਕੇਸ਼ਨ ਆ ਬਈ। ਇਹ ਕੈਮਰਿਆਂ ਦੇ ਵਿੱਚ ਦੇਖੋ ਕਿਸ ਤਰ੍ਹਾਂ ਦੀ ਬਣਾਈ ਹੁੰਦੀ ਆ, ਹੁਣ ਤੁਹਾਨੂੰ ਆਪਾਂ ਫੋਨ ਰਾਹੀਂ ਦਿਖਾ ਰਹੇ ਹਾਂ ਤੇ ਵਾਕਈ ਇਹ ਬਹੁਤ ਵਧੀਆ ਚੀਜ਼ ਬਣਾਈ ਹੋਈ ਆ। ਅਗਲੀ ਜਿਹੜੀ ਆ ਲੋਕੇਸ਼ਨ ਦੀ ਗੱਲ ਕਰ ਲਈਏ, ਇਹ ਲੋਕੇਸ਼ਨ ਆ ਜਾਂਦੀ ਆ ਮਿੱਤਰੋ, ਇੱਥੇ ਗੁਲਾਬ ਸਿੱਧੂ ਦਾ ਲਾਹੌਰ ਗਾਣਾ ਜਿਹੜਾ, ਉਹ ਉਹਨਾਂ ਨੇ ਲਾਹੌਰ ਗਾਣੇ ਦੇ ਵਿੱਚ ਇਹ ਹਵੇਲੀ ਨੂੰ ਇੱਕ ਕਾਲਜ ਬਣਾਇਆ ਹੋਇਆ। ਕਾਲਜ ਇਹ ਕਲਾਸਰੂਮ ਬਣਾਏ ਹੋਏ ਨੇਗੇ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਇਹਨੂੰ ਲਾਲ ਰੰਗ ਦਾ ਰੰਗ ਕਰਿਆ ਹੋਇਆ, ਇਹ ਕਲਾਸਰੂਮ ਬਣੇ ਹੋਏ ਨੇ। ਇੱਥੇ ਜਿਹੜੇ ਆ ਤਿੰਨ ਤਰ੍ਹਾਂ ਦੇ ਦਰਵਾਜ਼ੇ ਲੱਗੇ ਹੋਏ ਨੇ, ਆ ਤੁਸੀਂ ਦੇਖ ਸਕਦੇ ਹੋ। ਤੁਸੀਂ ਦਰਵਾਜ਼ਾ ਦੇਖਦੇ ਨੇ ਜਿਹੜਾ, ਉਹ ਸਾਈਡ ਦੇ ਉੱਪਰ ਦਰਵਾਜ਼ੇ ਤੇ ਕੰਧਾਂ ਹੁੰਦੀਆਂ ਨੇ ਦੋ, ਪਰ ਇਹ ਦਰਵਾਜ਼ੇ ਤਿੰਨ ਸਾਈਡ ਹੀ ਦਰਵਾਜ਼ੇ ਖੁੱਲ੍ਹਦੇ ਨੇ। ਇਹ ਇਸ ਹਵੇਲੀ ਦੇ ਦਰਵਾਜ਼ਿਆਂ ਦੀ ਖਾਸੀਅਤ ਆ। ਇੱਕ ਤੁਹਾਨੂੰ ਇੱਥੇ ਹੋਰ ਚੀਜ਼ ਆਪਾਂ ਨਵੀਂ ਦਿਖਾ ਦਿੰਦੇ ਆ, ਜਿਹਨੂੰ ਜਿਹਨੂੰ ਵੀ ਬਾਈ ਪਤਾ ਹੈਗਾ ਆਹ ਚੀਜ਼ ਜ਼ਰੂਰ ਦੱਸਿਓ ਕਿ ਉਰੇ ਜਿਹੜੇ ਸ਼ੀਸ਼ੇ ਲਗਾਏ ਗਏ ਨੇ, ਇਹ ਤਿੰਨ ਸ਼ੀਸ਼ੇ ਕਿਉਂ ਲਗਾਏ ਗਏ ਨੇ, ਇਹਨਾਂ ਦੀ ਖਾਸੀਅਤ ਕੀ ਹੁੰਦੀ ਆ। ਇਹ ਤਿੰਨ ਸ਼ੀਸ਼ਿਆਂ ਬਾਰੇ ਜਿਹਨੂੰ ਜਿਹਨੂੰ ਵੀ ਪਤਾ ਬਈ comment ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੋਰ ਬਈ ਤੁਹਾਨੂੰ ਆਪਾਂ ਹਵੇਲੀ ਬਾਰੇ ਜਾਣਕਾਰੀ ਦਿੰਨੇ ਆ। ਆਪਾਂ ਉੱਪਰਲੀ ਮੰਜ਼ਿਲ ਦੇ ਉੱਪਰ ਚੱਲਦੇ ਆ ਤੇ ਉੱਪਰ ਜਾ ਕੇ ਤੁਹਾਨੂੰ ਦਿਖਾ ਦਿੰਨੇ ਆ। ਤੁਸੀਂ ਇੱਧਰ ਦੀ ਲੁੱਕ ਹਵੇਲੀ ਦੀ ਚੈੱਕ ਕਰਵਾ ਦਿਓ ਬਾਈ, ਇੱਕ ਵਾਰ ਉੱਪਰ ਚੱਲ ਕੇ ਦਿਖਾ ਦਿੰਦੇ ਆ। ਬਾਕੀ ਹਨਾ ਜੇ ਕਿਸੇ ਨੇ ਵੀ ਗਾਣੇ ਸ਼ੂਟ ਕਰਵਾਉਣੇ ਨੇ ਆਪਣੇ ਜਾਂ ਪ੍ਰੀ ਵੈਡਿੰਗਾਂ ਕਰਵਾਉਣੀਆਂ ਨੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਦਿੱਤੇ ਨੰਬਰਾਂ ਤੇ। ਇੱਥੋਂ ਵਿਊ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਚਲੋ ਆਪਾਂ ਉੱਪਰ ਚੱਲਦੇ ਹਾਂ। ਹੁਣ ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਇਸ ਹਵੇਲੀ ਦੀ ਦੂਸਰੀ ਮੰਜ਼ਿਲ ਦੇ ਉੱਪਰ। ਆ ਤੁਸੀਂ ਐਂਟਰੈਂਸ ਦੇਖ ਸਕਦੇ ਹੋ ਦੂਸਰੀ ਮੰਜ਼ਿਲ ਦੀ। ਸਾਹਮਣੇ ਇੱਥੇ ਇਹਨਾਂ ਨੇ ਚਾਦਰ ਜੀ ਆ ਜਿਹੜੀ ਹਨਾ ਕਢਾਈ ਵਾਲੀ ਆਪਾਂ ਕਹਿ ਲਈਏ, ਉਹ ਲਗਾਈ ਹੋਈ ਆ। ਤੇ ਇਧਰਲੇ ਪਾਸੇ ਆ ਜਿਹੜੀ ਹਵੇਲੀ ਦੇ ਜੰਗਲੇ ਲੱਗੇ ਹੋਏ ਨੇ, ਜੰਗਲਿਆਂ ਦੇ ਮੂਹਰੇ ਇਹਨਾਂ ਨੇ ਪਹਿਲਾਂ ਲੋਹੇ ਵਾਲੇ ਵੀ ਜੰਗਾਲ ਲਾ ਰੱਖੇ ਨੇ। ਹੋ ਸਕਦਾ ਵੀ ਇਹਨਾਂ ਦੀ ਹਾਲਤ ਨਾਜ਼ੁਕ ਤਾਂ ਨਹੀਂ ਹੈਗੀ ਯਾਰ, ਇਹ ਤਾਂ ਪੂਰੇ ਮਜ਼ਬੂਤ ਪਏ ਨੇ, ਪਰ ਇਹਨਾਂ ਨੇ ਕਿੱਦਾਂ ਆਪਦੀ ਸੇਫਟੀ ਪਰਪਸ ਵਾਸਤੇ ਲਾਏ ਹੋਏ ਨੇ ਹਨਾ। ਤੇ ਇੱਧਰ ਤੁਸੀਂ ਦੇਖ ਲਓ ਵੀ ਜਿਹੜਾ ਆਹ ਗਾ ਇੱਧਰ ਤੀਸਰੀ ਮੰਜ਼ਿਲ ਤੇ ਜਾਣ ਵਾਸਤੇ, ਹਵੇਲੀ ਦੇ ਟੈਰੇਸ ਤੇ ਜਾਣ ਵਾਸਤੇ ਇਹ ਲੋਕੇਸ਼ਨ ਬਣੀ ਹੋਈ ਆ। ਤੇ ਇੱਧਰ ਦੀ ਪੌੜੀਆਂ ਲਾਈਆਂ ਹੋਈਆਂ ਨੇ ਲੋਹੇ ਵਾਲੀਆਂ। ਤੇ ਆ ਜਿਹੜਾ ਰੌਸ਼ਨਦਾਨ ਛੱਡੇ ਹੁੰਦੇ ਨੇ ਨਾ ਹਨਾ ਬਈ, ਆਹ ਰੌਸ਼ਨਦਾਨਾਂ ਦੇ ਉੱਪਰ ਇਹ ਪਹਿਲਾਂ ਬਹੁਤ ਟ੍ਰੈਂਡ ਹੁੰਦਾ ਸੀ, ਇਹ ਹਵੇਲੀਆਂ ਦੇ ਵਿੱਚ ਤੁਹਾਨੂੰ ਜਾਂ ਪੁਰਾਣੇ ਕਿਲਿਆਂ 'ਚ ਦੇਖਣ ਨੂੰ ਮਿਲ ਜੂਗਾ। ਆ ਜਿਹੜੀਆਂ ਟੀਨਾਂ ਲਾਉਂਦੇ ਹੁੰਦੇ ਸੀਗੇ, ਇਹ ਟੀਨਾਂ ਤਾਂ ਲਾਉਂਦੇ ਸੀ ਜੇਕਰ ਵੀ ਮੀਂਹ ਵਗੈਰਾ ਪੈਂਦਾ ਗਾ ਤਾਂ ਵੀ ਰੌਸ਼ਨਦਾਨ ਨਾ ਚੋਣ, ਕਿਉਂਕਿ ਪਿਛਲੇ ਜ਼ਮਾਨੇ 'ਚ ਰੌਸ਼ਨਦਾਨ ਹੁੰਦੇ ਸੀ ਜਿਹੜੇ ਜ਼ਿਆਦਾਤਰ ਉਹ ਜਾਲੀ ਦੇ ਜਾਂ ਲੱਕੜ ਦੇ ਹੀ ਲਾਏ ਹੁੰਦੇ ਸੀਗੇ। ਆ ਜਾਓ ਬਈ ਇੱਧਰਲੇ ਪਾਸੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਤੇ ਇੱਕ ਮਿੱਤਰੋ ਜਿਹੜੀ ਤੁਸੀਂ ਆਹ ਚੀਜ਼ ਦੇਖ ਰਹੇ ਹੋ, ਇਹਨੂੰ ਚਿਮਨੀਆਂ ਬੋਲ ਦਿੰਦੇ ਨੇ। ਜਿਵੇਂ ਅੱਜ ਕੱਲ੍ਹ ਹੁਣ ਚਿਮਨੀਆਂ ਤੁਸੀਂ ਦੇਖੋਗੇ ਬਈ ਚਿਮਨੀਆਂ ਚੌਰਸ ਜਿਹੀਆਂ ਹੁੰਦੀਆਂ ਨੇ, ਛੋਟੀਆਂ ਜਿਹੀਆਂ ਹੁੰਦੀਆਂ ਨੇ। ਇਹ ਪੁਰਾਣੇ ਜ਼ਮਾਨੇ ਦੇ ਵਿੱਚ ਤਕਰੀਬਨ ਅੱਜ ਤੋਂ 100 150 ਸਾਲ ਪਹਿਲਾਂ ਜਿਹੜੀਆਂ ਚਿਮਨੀਆਂ ਹੁੰਦੀਆਂ ਤੀਆਂ, ਉਹ ਇਸ ਤਰ੍ਹਾਂ ਦੀਆਂ ਬਣਾਈ ਜਾਂਦੀਆਂ ਤੀਆਂ ਸਪੈਸ਼ਲ ਕਿਲਿਆਂ ਦੇ ਵਿੱਚ, ਹਵੇਲੀਆਂ ਦੇ ਵਿੱਚ। ਇਹ ਲਵੇ ਆ ਕੇ ਦਿਖਾ ਦਿਓ ਬਈ, ਇਹਦੇ 'ਚ ਛੋਟੀਆਂ ਛੋਟੀਆਂ ਨਾ ਮੋਰੀਆਂ ਛੱਡੀਆਂ ਹੋਈਆਂ ਨੇ ਵੀ ਜਿਹੜਾ ਆਪਣੇ ਹਨਾ ਰਸੋਈ ਦਾ ਨੀਚੇ ਧੂੰਆਂ ਹੁੰਦਾ, ਇਹ ਉਹ ਚਿਮਨੀ ਨਹੀਂ ਹੈਗੀ ਬਈ ਜਿਹੜੀ ਰਸੋਈ ਦਾ ਧੂੰਆਂ ਹੁੰਦਾ, ਇਹ ਉਹ ਚਿਮਨੀਆਂ ਹੁੰਦੀਆਂ ਨੇ ਜਿਵੇਂ ਆਪਾਂ ਤੁਹਾਨੂੰ ਨੀਚੇ ਦਿਖਾਇਆ ਵੀ ਜਿਵੇਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਅੰਗਰੇਜ਼ ਜਾਂ ਵੱਡੇ ਲੋਕ, ਰਾਜੇ ਮਹਾਰਾਜੇ ਸਰਦੀਆਂ ਦੇ ਵਿੱਚ ਆਪਣੇ ਘਰ ਦੇ ਵਿੱਚ ਅੱਗ ਸੇਕਦੇ ਹੁੰਦੇ ਸੀ ਕਮਰਿਆਂ ਦੇ ਵਿੱਚ। ਇਹ ਉਹ ਚਿਮਨੀਆਂ ਨੇ ਜਿਹੜੀਆਂ ਕਮਰਿਆਂ ਨਾਲ ਕਨੈਕਸ਼ਨ ਹੁੰਦੀਆਂ ਨੇ। ਇਹਦੇ ਨੀਚੇ ਨਾ ਅੱਗ ਮੱਚਦੀ ਹੈ ਨੀਚੇ, ਤੁਹਾਨੂੰ ਨੀਚੇ ਵਾਲਾ ਵਿਊ ਵੀ ਆਪਾਂ ਦਿਖਾਵਾਂਗੇ। ਤੇ ਓਵਰਆਲ ਬਈ ਇਹ ਇੱਥੇ ਇਦਾਂ ਦਾ ਕੁਛ। ਤੇ ਹੁਣ ਤੁਹਾਨੂੰ ਆਪਾਂ ਮਿੱਤਰੋ ਤੀਸਰੀ ਮੰਜ਼ਿਲ ਵੱਲ ਲੈ ਕੇ ਚੱਲਦੇ ਹਾਂ। ਇੱਧਰ ਦੀ ਸਾਹਮਣੇ ਦੀ ਪੌੜੀ ਚੱਲਦੀ ਆ, ਆ ਜਾਓ ਤੁਹਾਨੂੰ ਆਪਾਂ ਅਗਲੀ ਮੰਜ਼ਿਲ ਤੇ ਲੈ ਕੇ ਚੱਲੀਏ। ਯਾਨੀ ਕਿ ਉੱਪਰ ਸਾਰਿਆਂ ਨਾਲੋਂ ਫਰੰਟ ਤੇ ਆ ਉੱਪਰ ਜਾਣ ਵਾਸਤੇ ਬਈ ਇੱਧਰ ਲੋਹੇ ਦੀ ਪੌੜੀ ਲਾਈ ਹੋਈ ਆ ਵਾਈਟ ਕਲਰ ਦੀ। ਤੇ ਆਪਾਂ ਹੁਣ ਇਹਦੀ ਹਵੇਲੀ ਦੀ ਤੀਸਰੀ ਮੰਜ਼ਿਲ ਤੇ ਆ ਚੁੱਕੇ ਹਾਂ, ਜਿੱਥੋਂ ਕਿ ਆ ਕੇ ਵਿਊ ਬਹੁਤ ਹੀ ਜ਼ਿਆਦਾ ਸੋਹਣਾ ਦਿੰਦਾ। ਆਲੇ ਦੁਆਲੇ ਦੇ ਸਾਰੇ ਖੇਤ ਦਿੰਦੇ ਨੇ, ਘਰ ਦਿੰਦੇ ਨੇ ਕਿ ਤੁਸੀਂ ਚੈੱਕ ਕਰ ਲਓ। ਉਧਰ ਬਾਈ ਉਰਿਆਂ ਨੇ ਆ ਜਾਓ ਬਈ, ਇੱਧਰ ਕੇ ਦਿਖਾ ਦਿਓ। ਆ ਜਿਹੜੀਆਂ ਲੋਕੇਸ਼ਨਾਂ ਬਣੀਆਂ ਹੋਈਆਂ ਨੇ ਹਨਾ, ਉਰੋਂ ਆਪਾਂ ਦੇਖ ਲਈਏ, ਮਾਡਰਨ ਘਰ ਵੀ ਦਿਖ ਰਹੇ ਨੇ, ਇਹਨਾਂ ਦੀਆਂ ਲੋਕੇਸ਼ਨਾਂ ਬਣੀਆਂ ਹੋਈਆਂ ਨੇ। ਬਾਕੀ ਹਵੇਲੀ ਬਹੁਤ ਜ਼ਿਆਦਾ ਉੱਚੀ ਹੈ, ਇੱਥੋਂ ਲਗਭਗ ਸਾਰੀ ਬੀੜ ਦਿਖ ਰਹੀ ਆ, ਆਲੇ ਦੁਆਲੇ ਦੇ ਪਿੰਡ ਦਿਖ ਰਹੇ ਨੇ। ਤੇ ਇੱਥੇ ਵੀ ਤੁਸੀਂ ਆਪਣਾ ਗਾਣਾ ਵਗੈਰਾ Pre wedding ਸ਼ੂਟ ਕਰਵਾ ਸਕਦੇ ਹੋ। ਤੇ ਕਹਿਣ ਨੂੰ ਤਾਂ ਇਹ ਤੀਸਰੀ ਮੰਜ਼ਿਲ ਆ ਜਾਂਦੀ ਹੈ ਇਹਦੀ, ਪਰ ਇਸ ਤੋਂ ਵੀ ਉੱਪਰ ਇੱਕ ਜਿਵੇਂ ਕਹਿ ਲਈਏ ਆਪਾਂ ਚਵਾਰਾ ਹਨਾ, ਹਵੇਲੀਆਂ ਦੇ ਚਵਾਰੇ ਹੁੰਦੇ ਨੇ, ਉਹ ਚਵਾਰੇ ਬਣੇ ਹੋਏ ਨੇ। ਤੇ ਇਸ ਦੇ ਉੱਪਰ ਵੀ ਜਾ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਇੰਨੀ ਕੁ ਉਚਾਈ ਤੇ ਬਣੀ ਹੋਈ ਆ ਕਿ ਮੇਰੇ ਵਰਗੇ ਨੂੰ ਚੜ੍ਹਦੇ ਚੜ੍ਹਦੇ ਨੂੰ ਨਾ ਸਾਹ ਚੜ੍ਹ ਜਾਂਦਾ। ਤੇ ਆਜੋ ਬਈ ਆਪਾਂ ਫਿਰ ਹੁਣ ਉੱਪਰ ਚੱਲ ਕੇ ਵੀ ਤੁਹਾਨੂੰ ਫੁੱਟ ਦੀਆਂ ਹੀ ਪੌੜੀਆਂ ਬਣੀਆਂ ਹੋਈਆਂ ਨੇ, ਇੰਨੀ ਛੋਟੀ ਪੌੜੀ ਬਣੀ ਹੋਈ ਹੈ ਇਹ। ਜਿਹੜੇ ਵੀ ਗਾਣੇ ਵਾਲੇ ਬੰਦੇ ਜਾਂ Pre wedding ਵਾਲੇ ਬੰਦੇ ਉਰੇ ਸ਼ੂਟਿੰਗ ਕਰਨ ਵਾਸਤੇ ਆਉਂਦੇ ਨੇ, ਉਹਨਾਂ ਵਾਸਤੇ ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ, ਕਿਉਂਕਿ ਉਰੇ ਕੰਟੀਨ ਬਣੀ ਹੋਈ ਆ। ਤੁਸੀਂ ਇਹਨਾਂ ਦਾ ਮੈਨਿਊ ਕਾਰਡ ਵੀ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਵਾਜਬ ਰੇਟਾਂ ਦੇ ਵਿੱਚ ਇੱਥੇ ਤੁਹਾਨੂੰ ਖਾਣ ਪੀਣ ਨੂੰ ਸਾਰਾ, ਜੇ ਕਹਿ ਲਈਏ ਪੀਜ਼ਾ, ਬਰਗਰ, ਰੋਟੀ ਪਾਣੀ, ਆਈਸਕ੍ਰੀਮ, ਸਾਰਾ ਕੁਝ ਤੁਹਾਨੂੰ ਇੱਥੇ ਮਿਲ ਜੂਗਾ। ਤੇ ਹੋਰ ਵੀ ਇੱਥੇ ਤੁਸੀਂ ਜਿਵੇਂ ਦੇਖ ਸਕਦੇ ਹੋ, ਜੇ ਕਿਸੇ ਨੇ ਪੱਗ ਬਣਾਉਣੀ ਹੈਗੀ ਆਪਣੇ ਸ਼ੂਟਿੰਗ ਵਾਸਤੇ ਜਾਂ ਗਾਣਿਆਂ ਵਾਸਤੇ, ਤਾਂ ਇੱਥੇ ਇਹਨਾਂ ਦਾ ਵੀ ਕੋਚ ਵੀ ਰੱਖਿਆ ਹੋਇਆ ਪੱਗ ਬਣਾਉਣ ਵਾਲਾ, ਉਹ ਬਾਈ ਦਾ ਨੰਬਰ ਵੀ ਇੱਥੇ ਸਕਰੀਨ ਦੇ ਉੱਪਰ ਫਲੈਸ਼ ਹੋ ਰਿਹਾ। ਤੇ ਇਹ ਇਹਨਾਂ ਦੀ ਕੰਟੀਨ ਬਣੀ ਹੋਈ ਹੈ ਜਿੱਥੇ ਖਾਣ ਪੀਣ ਨੂੰ ਮਿਲ ਜੂਗਾ। ਹੁਣ ਇੱਧਰਲੇ ਪਾਸੋਂ ਇੱਕ ਵਾਰ ਹਵੇਲੀ ਦਾ ਓਵਰਆਲ ਵਿਊ ਦੇਖ ਲਓ ਜੀ ਤੁਸੀਂ। ਤੇ ਹੁਣ ਤੁਹਾਨੂੰ ਆਪਾਂ ਚੱਲ ਕੇ ਅੰਦਰੋਂ ਦਿਖਾਉਣੇ ਆ ਹਵੇਲੀ ਤੇ ਇਹਨਾਂ ਦੇ ਕੱਚੇ ਘਰ ਵੀ ਦਿਖਾਉਣੇ ਆ। ਤੇ ਇਹ ਹਵੇਲੀ ਦਾ ਬੈਕ ਪਾਸਾ, ਤੇ ਇੱਧਰਲੇ ਪਾਸੋਂ ਹੁਣ ਆਪਾਂ ਸਾਹਮਣੇ ਜਿਹੜੇ ਤੁਸੀਂ ਇੱਧਰਲੇ ਪਾਸੇ ਚੈੱਕ ਕਰ ਸਕਦੇ ਹੋ, ਇੱਕ ਪਾਸੇ ਕੱਚੇ ਘਰ ਬਣੇ ਹੋਏ ਨੇ, ਇੱਕ ਪਾਸੇ ਮਾਡਰਨ ਘਰ ਬਣੇ ਹੋਏ ਨੇ, ਲੋਕੇਸ਼ਨਾਂ ਬਣੀਆਂ ਹੋਈਆਂ ਨੇ ਜਿੱਥੇ ਕਿ ਤੁਸੀਂ Pre wedding ਫਿਲਮਾਂ ਸ਼ੂਟ ਕਰ ਸਕਦੇ ਹੋ। ਇੱਕੋ ਜੇ ਕਹਿ ਲਈਏ ਆਪਾਂ ਵੀ ਹਨਾ, ਇੱਕੋ ਜਗ੍ਹਾ ਤੇ ਤੁਹਾਨੂੰ ਸਾਰੀਆਂ ਫੈਸਿਲਿਟੀਆਂ ਮਿਲ ਜਾਂਦੀਆਂ ਨੇ, ਜਿੱਥੇ ਕਿ ਤੁਸੀਂ ਆਪਣੇ ਸਾਰੇ ਕੰਮਕਾਰ ਇੱਕੋ ਜਗ੍ਹਾ ਕਰ ਸਕਦੇ ਹੋ। ਇਹ ਹਵੇਲੀ ਬਹੁਤ ਜ਼ਿਆਦਾ ਪੁਰਾਣੀ ਬਣੀ ਹੋਈ ਆ ਦੋਸਤੋ, ਤੇ ਇੱਥੇ ਬਹੁਤ ਜ਼ਿਆਦਾ ਪੁਰਾਣੀਆਂ ਪੁਰਾਣੀਆਂ ਫਿਲਮਾਂ, ਗਾਣੇ ਜਿਹੜੇ ਜਿਹੜੇ ਕਿ ਅਸੀਂ ਗਾਣੇ ਇਹਦੇ ਵਿੱਚ ਦੱਸ ਵੀ ਨਹੀਂ ਸਕਦੇ, ਉਹ ਫਿਲਮਾਂ ਗਾਣੇ ਬਣੇ ਹੋਏ ਨੇ। ਤੇ ਇੱਧਰਲੇ ਪਾਸੇ ਕੱਚੇ ਘਰ ਬਣੇ ਹੋਏ ਨੇ, ਤੁਸੀਂ ਚੈੱਕ ਕਰੋ ਪਹਿਲਾਂ। ਲਓ ਵੀ ਮਿੱਤਰੋ, ਜਿਵੇਂ ਹੁਣ ਥੋੜਾ ਜਿਹਾ ਆਫ ਸੀਜ਼ਨ ਚੱਲ ਰਿਹਾ, ਆਫ ਸੀਜ਼ਨ ਕਰਕੇ ਹਨਾ ਕੁਛ ਹੁਣ ਮੌਨਸੂਨ ਦਾ ਮਹੀਨਾ ਚੱਲ ਰਿਹਾ, ਵਰਖਾ ਹੋ ਰਹੀ ਆ, ਮੀਂਹ ਪੈ ਰਿਹਾ, ਇਸ ਕਰਕੇ ਥੋੜਾ ਬਹੁਤਾ ਤੁਸੀਂ ਦੇਖ ਸਕਦੇ ਹੋ ਇੱਥੇ ਜਿਵੇਂ ਹਨਾ ਕੱਚੇ ਘਰਾਂ ਕਰਕੇ ਮੀਂਹ ਨਾਲ ਖੁਰਸ ਜ਼ਰੂਰ ਸਕਦੇ ਨੇ, ਪਰ ਜਦੋਂ ਹੁਣ ਔਨ ਸੀਜ਼ਨ ਹੋ ਜਾਊਗਾ, ਮੂਹਰੇ ਚੱਲ ਪਊਗਾ, ਉਸੇ ਤਰ੍ਹਾਂ ਹੀ ਉਰੇ ਇਹਨਾਂ ਦੀ ਟਾਈਮ ਟੂ ਟਾਈਮ ਜਿਹੜੀ ਰਿਪੇਅਰ ਆ, ਸਰਵਿਸ ਆ, ਉਹ ਕੀਤੀ ਜਾਂਦੀ ਆ। ਹੁਣ ਵੀ ਇਹ ਨਾ ਇੱਕ ਬਾਹਰੋਂ ਦਿੱਖ ਬਣਾਈ ਹੋਈ ਆ ਦੇਖਣ ਵਾਸਤੇ। ਜੇ ਆਪਾਂ ਅੰਦਰ ਚੱਲ ਕੇ ਦੇਖੀਏ ਤਾਂ ਅੰਦਰ ਇਹਦੇ ਕਮਰੇ ਨਹੀਂ ਬਣਾਏ ਹੋਏ, ਕਿਉਂਕਿ ਇਹ ਕੰਧਾਂ ਹੀ ਕੱਢੀਆਂ ਹੋਈਆਂ ਨੇ। ਕੈਮਰੇ ਦੇ ਵਿੱਚ ਜਦੋਂ ਆਪਾਂ ਨੇ ਸ਼ੂਟ ਕਰਨਾ ਹੁੰਦਾ, ਉਹ ਉਸ ਤਰ੍ਹਾਂ ਹੀ ਕੈਮਰਾ ਇਸ ਨੂੰ ਬਣਾ ਦਿੰਦਾ ਜਿਵੇਂ ਇਹ ਇੱਕ ਘਰ ਹੋਵੇ। ਮਿੱਤਰੋ, ਇਹ ਹੁਣ ਜੇ ਆਪਾਂ ਤੁਹਾਨੂੰ ਦਿਖਾਈਏ ਇੱਧਰਲੇ ਪਾਸੇ ਆ ਕੇ, ਆਹ ਤੁਸੀਂ ਵੀਹੀ ਚੈੱਕ ਕਰੋ ਕਿੰਨੀ ਵਧੀਆ ਹਨਾ। ਇਹ ਐ ਅਹਿਸਾਸ ਕਰਵਾਉਂਦੀ ਆ ਜਿਵੇਂ ਆਪਾਂ ਪੁਰਾਣੇ ਪਿੰਡਾਂ ਦੇ ਵਿੱਚ ਆ ਗਏ ਹੋਈਏ। ਕਿੰਨੀ ਵਧੀਆ ਦੇਖੋ, ਤੁਹਾਨੂੰ ਤਾਂ ਇੱਥੇ ਦੇਖਣ ਨੂੰ ਐ ਲੱਗ ਰਿਹਾ ਵੀ ਆਹ ਫਲਾਣੇ ਦਾ ਘਰ ਆ ਗਿਆ, ਆਹ ਫਲਾਣੇ ਦਾ ਘਰ ਆ ਗਿਆ, ਪਰ ਮਿੱਤਰੋ ਇਹ ਇੱਕ ਜਿਹੜੀ ਵੀਹੀ ਆ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਆਪਾਂ ਕਹਿ ਲਈਏ ਡਰਾਫਟ ਚੀਜ਼ ਬਣਾਈ ਹੋਈ ਆ ਸੋਹਣੇ ਲੱਗਣ ਵਾਸਤੇ। ਜਦੋਂ ਇਹਦੇ ਕੈਮਰੇ ਦੇ ਵਿੱਚ ਹਨਾ ਮੰਨ ਕੇ ਚੱਲੋ ਤੁਸੀਂ ਸ਼ਾਟ ਲਿਆ ਜਾਊਗਾ ਤੇ ਕੁੜੀ ਮੁੰਡਾ ਉਰੋਂ ਚੱਲ ਕੇ ਆ ਰਹੇ ਨੇ, ਤਾਂ ਇਹ ਇਦਾਂ ਬਣਾਇਆ ਜਾਊਗਾ ਵੀ ਇੱਕ ਪਿੰਡ ਦੇ ਵਿੱਚ ਚੱਲ ਕੇ ਆ ਰਹੇ ਨੇ ਔਰ ਇਹ ਪਿੰਡ ਵਾਲੇ ਘਰ ਬਣਾਏ ਹੋਏ ਨੇ। ਜਿਵੇਂ ਹੁਣ ਗਿੱਪੀ ਗਰੇਵਾਲ ਦੀ ਫਿਲਮ ਦੀ ਸ਼ਾਬਾਨੀ ਗਿਰਧਾਰੀ ਲਾਲ, ਉਹ ਵੀ ਉਰੇ ਨਾਲ ਲੱਗਵੀਂ ਲੋਕੇਸ਼ਨ ਤੇ ਸ਼ੂਟ ਹੋਈ ਆ, ਉੱਥੇ ਵੀ ਇਹ ਕੱਚੇ ਘਰ ਹੀ ਬਣਾਏ ਗਏ ਨੇਗੇ। ਜਿਵੇਂ ਬਹੁਤ ਸਾਰੀਆਂ ਪੁਰਾਣੀਆਂ ਫਿਲਮਾਂ ਹੋ ਜਾਂਦੀਆਂ ਨੇਗੀਆਂ, ਉਹ ਫਿਲਮਾਂ ਦੇ ਵਿੱਚ, ਅੰਗਰੇਜ਼ ਫਿਲਮ ਹੋ ਗਈ, ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੱਚੇ ਘਰ ਯੂਜ਼ ਕੀਤੇ ਜਾਂਦੇ ਨੇ। ਆ ਤੁਸੀਂ ਦੇਖ ਲਓ, ਉਵੇਂ ਹੀ ਪੁਰਾਣੇ ਤਰ੍ਹਾਂ ਦੀਆਂ ਇਹ ਮੋਰੀਆਂ ਬਣਾਈਆਂ ਹੋਈਆਂ ਨੇ। ਆ ਜਿਹੜੇ ਹੈਂਗਰ ਕਹਿ ਲਈਏ ਆਪਾਂ, ਟੰਗਣੇ ਬਣਾਏ ਹੁੰਦੇ ਨੇ, ਇਹ ਵੀ ਉਵੇਂ ਪੁਰਾਣੇ ਤਰ੍ਹਾਂ ਦੇ ਬਣਾਏ ਗਏ ਨੇ। ਤੇ ਇਧਰਲੇ ਪਾਸੇ ਬੈਠਣ ਵਾਸਤੇ ਆਪਾਂ ਕਹਿ ਲਈਏ ਛੱਤ ਜੀ ਪਾਈ ਹੋਈ ਆ, ਜਿਹੜੀ ਇੱਕ ਜਿਵੇਂ ਸੱਥ ਕਹਿ ਲੈਂਦੇ ਆਪਾਂ ਵੀ ਉਰੇ ਬਜ਼ੁਰਗ ਬੈਠਦੇ ਹੁੰਦੇ ਨੇ, ਉਹ ਚੀਜ਼ ਵੀ ਉਰੇ ਬਣਾਇਆ ਆ। ਜਾਂ ਉਰੇ ਆਪਣੇ ਡੰਗਰ ਪਸ਼ੂ ਬੰਨਣ ਵਾਸਤੇ ਵੀ ਇਸ ਤਰ੍ਹਾਂ ਦਾ ਆਪਾਂ ਇੱਥੇ ਛੱਤ ਨਾਲ ਜਾਂ ਥੱਪ ਦਿੰਦੇ ਹੁੰਦੇ ਸੀ, ਉਹ ਚੀਜ਼ ਇਹ ਬਣਾਈ ਹੋਈ ਆ। ਤੇ ਇੱਧਰ ਦੀ ਤੁਸੀਂ ਕੱਚੇ ਘਰਾਂ ਦੀ ਓਵਰਆਲ ਲੁੱਕ ਦੇਖੋ ਬਈ, ਤੇ ਫਰੰਟ ਦੇ ਉੱਪਰ ਦੀ ਦਿਖਾ ਦਿਓ ਬਈ ਆ ਕੇ, ਇੱਧਰ ਦੀ ਆ ਕੇ ਦਿਖਾ ਦਿਓ। ਲਓ ਵੀ ਮਿੱਤਰੋ, ਪੌੜੀਆਂ ਦੇਖ ਲਓ ਤੁਸੀਂ ਕੱਚੇ ਘਰ ਵਾਲੀਆਂ ਕਿੰਨੀਆਂ ਵਧੀਆ ਬਣਾਈਆਂ ਹੋਈਆਂ ਨੇ। ਔਰ ਤੁਹਾਨੂੰ ਹੋਰ ਚੀਜ਼ ਦਿਖਾਉਣਾ ਬਈ, ਇੱਧਰੋਂ ਦਿਖਾਓ ਜੀ ਇੱਕ ਵਾਰ, ਪਹਿਲਾਂ ਇਹਨਾਂ ਦੀ ਲੋਕੇਸ਼ਨ ਚੈੱਕ ਕਰਵਾਓ। ਲਓ ਕਿਉਂ ਨਾ ਮਿੱਤਰੋ, ਕੈਮਰੇ ਦੇ ਵਿੱਚ ਦੇਖੋ ਕਿੰਨੀ ਸੋਹਣੀ ਚੀਜ਼ ਲੱਗਦੀ ਹੈ ਇਹ। ਇਹ ਕਲਾਕਾਰੀਆਂ ਕਰੀਆਂ ਹੋਈਆਂ ਨੇ ਬਈ ਲਾਲ ਹਵੇਲੀ। ਤੇ ਹੁਣ ਤੁਸੀਂ ਆਹ ਚੀਜ਼ ਦੇਖ ਲਓ ਬਈ, ਆਹ ਜਿਹੜਾ ਇਹਨਾਂ ਨੇ ਮੇਨ ਦਰਵਾਜ਼ਾ ਬਣਾਇਆ ਹੋਇਆ, ਇਸ ਦਰਵਾਜ਼ੇ ਤੋਂ ਅੰਦਰ ਟੱਪ ਕੇ ਪਹਿਲਾਂ ਤੁਸੀਂ ਦਰਵਾਜ਼ੇ ਦੀ ਲੁੱਕ ਹੀ ਦੇਖ ਲਓ। ਪੁਰਾਣੇ ਜ਼ਮਾਨਿਆਂ 'ਚ ਜਿਹੜੇ ਵੀ ਘਰ ਹੁੰਦੇ ਸੀ ਨਾ, ਹੁਣ ਜ਼ਿਆਦਾਤਰ ਵੀਡੀਓ ਇਹ ਸਿਆਣੇ ਬੰਦੇ ਹੀ ਦੇਖ ਰਹੇ ਹੋਣੇ, ਉਹਨਾਂ ਨੂੰ ਤਾਂ ਚੰਗੀ ਤਰ੍ਹਾਂ ਪਤਾ ਹੋਊਗੀ, ਪੁਰਾਣੇ ਜ਼ਮਾਨੇ 'ਚ ਜਿਹੜੇ ਘਰ ਬਣੇ ਹੁੰਦੇ ਸੀ, ਘਰ ਦੀ ਐਂਟਰੈਂਸ ਦੇ ਵਿੱਚ ਪਹਿਲਾਂ ਇੱਕ ਕਹਿ ਲਈਏ ਆਪਾਂ ਦਰਵਾਜ਼ਾ ਬਣਾਇਆ ਹੁੰਦਾ ਸੀਗਾ, ਜਿਹੜਾ ਜਿੱਥੇ ਕਿ ਘਰ ਦਾ ਸਿਆਣਾ ਬਜ਼ੁਰਗ ਮੰਜਾ ਡਾਹ ਕੇ ਜਾਂ ਇੱਥੇ ਰਾਖੀ ਕਰਨ ਵਾਸਤੇ ਜੇ ਕਹਿ ਲਈਏ ਆਪਾਂ ਹੁੰਦਾ ਸੀਗਾ। ਕਿਉਂਕਿ ਜਿਵੇਂ ਉਹ ਕਹਾਵਤ ਚੱਲਦੀ ਆ ਰਹੀ ਹੈ ਨਾ ਵੀ ਸਿਆਣੇ ਬਜ਼ੁਰਗ ਘਰ ਦਾ ਜਿੰਦਰਾ ਹੁੰਦੇ ਨੇ, ਉਸੇ ਤਰ੍ਹਾਂ ਇਹ ਜਿਹੜਾ ਇਹ ਬਣਾਇਆ ਜਾਂਦਾ ਹੁੰਦਾ ਸੀਗਾ ਗੇਟ, ਇੱਥੇ ਇੱਕ ਸਿਆਣਾ ਬਜ਼ੁਰਗ ਬੈਠਦਾ ਸੀਗਾ, ਉਹ ਘਰ ਦਾ ਜਿੰਦਰਾ ਹੀ ਹੁੰਦਾ ਸੀ।
ਆ ਕੇ ਦਿਖਾ ਦਿਓ ਬਈ। ਆਹ ਪੁਰਾਣੇ ਜ਼ਮਾਨੇ ਦੀਆਂ ਉਰੇ ਸੁੱਚਾਂ ਲੱਗੀਆਂ ਹੋਈਆਂ ਨੇਗੀਆਂ। ਬਿਜਲੀ ਦਾ ਬੋਰਡ ਆ ਜਿਹੜਾ ਇਹ ਪੁਰਾਣੇ ਜ਼ਮਾਨੇ ਦਾ ਹੀ ਲਗਾਇਆ ਗਿਆ। ਤੇ ਇੱਕ ਮੰਜਾ ਤੁਸੀਂ ਦੇਖ ਲਓ, ਆਮ ਮੰਜੇ ਹਨਾ ਕਿੱਡੇ ਕੁ ਹੁੰਦੇ ਨੇ, ਇਹ ਦੇਖ ਲਓ ਤੁਸੀਂ ਛੱਤ ਨਾਲ ਲੱਗਿਆ ਪਿਆ ਮੰਜਾ। ਹੁਣ ਇਹ ਕਿੰਨਾ ਜ਼ਿਆਦਾ ਤਕੜਾ ਮੰਜਾ ਹੋਊਗਾ, ਮੇਰੇ ਵਰਗਾ ਇਕੱਲਾ ਬੰਦਾ ਬਈ ਇਹਨੂੰ ਡਾਲੂਗਾ ਕਿਤੇ ਜਾਂ ਖੜਾ ਕਰ ਦੂਗਾ, ਤੁਸੀਂ ਦੇਖ ਲਓ। ਤੇ ਇਧਰਲੇ ਪਾਸੇ ਇੱਕ ਸੰਦੂਕ ਰੱਖਿਆ ਹੋਇਆ, ਇਹ ਸੰਦੂਕ ਹੁਣ ਕਾਫੀ ਜ਼ਿਆਦਾ ਪੁਰਾਣਾ ਹੋ ਚੁੱਕਿਆ, ਇਹਦੀ ਹਾਲਾਤ ਇਸ ਤਰ੍ਹਾਂ ਦੇ ਹੋ ਚੁੱਕੇ ਨੇ। ਤੇ ਅੱਗੇ ਆ ਕੇ ਅੱਜ ਤੁਹਾਨੂੰ ਆਪਾਂ ਹੋਰ ਲੋਕੇਸ਼ਨਾਂ ਦਿਖਾ ਦਿੰਦੇ ਹਾਂ। ਇਹ ਵੀ ਜਿਵੇਂ ਕਹਿ ਲਈਏ ਵੀ ਆਪਾਂ ਕੱਚੇ ਘਰ Pre wedding ਸ਼ੂਟ ਕਰਨ ਵਾਸਤੇ ਜਾਂ ਫਿਲਮਾਂ ਸ਼ੂਟ ਕਰਨ ਵਾਸਤੇ ਬਹੁਤ ਵਧੀਆ ਲੋਕੇਸ਼ਨ ਆ। ਤੇ ਅੰਦਰ ਇਹਨਾਂ ਦਾ ਕੋਈ ਜ਼ਰੂਰੀ ਸਮਾਨ ਰੱਖਿਆ ਹੋਇਆ, ਪੁਰਾਣੇ ਚਰਖੇ ਵਗੈਰਾ, ਤੇ ਉਸ ਤਰ੍ਹਾਂ ਦੀ ਗੇਟ ਲਗਾਏ ਗਏ ਨੇ, ਉਸ ਤਰ੍ਹਾਂ ਦੀ ਇਸ ਦੀ ਦਿੱਖ ਬਣਾਈ ਗਈ ਆ। ਤੇ ਲਾਈਟਾਂ ਵਗੈਰਾ ਪ੍ਰੋਪਰ ਲਗਾ ਕੇ, ਤੇ ਤੁਸੀਂ ਗੇਟਾਂ ਦੇ ਉੱਪਰ ਕਲਾਕਾਰੀ ਵੀ ਦੇਖ ਲਓ, ਪੁਰਾਣੇ ਜ਼ਮਾਨੇ ਦੇ ਦਰਵਾਜ਼ੇ ਬਣਾਏ ਹੋਏ ਨੇ ਬਈ। ਅੱਜ ਤੁਸੀਂ ਚੈੱਕ ਕਰੋ ਇਹਨਾਂ ਦੇ ਫੁੱਲ ਬੂਟੇ ਕਿੰਨੇ ਸੋਹਣੇ ਲਾ ਕੇ। ਆਹ ਨਾ ਦੇਖੋ ਇਧਰਲੇ ਪਾਸੇ ਵਿਊ, ਜਦੋਂ ਹਨਾ ਫੁੱਲਾਂ ਦੀ ਬੇਲ ਆਉਂਦੀ ਹੈ ਇਹਦੇ ਉੱਪਰ, ਦਰਵਾਜ਼ੇ ਦੇ ਉੱਪਰ, ਇਹ ਚੀਜ਼ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਹੈ ਬਾਈ। ਹਾਂ ਲਓ ਵੀ ਮਿੱਤਰੋ, ਕਰੋ ਕਿਰਾਂ ਚੈੱਕ ਇਧਰਲੇ ਪਾਸੇ। ਆਰੇ ਪਾਸੇ ਹੁਣ ਇਹਨਾਂ ਨੇ ਜ਼ਰੂਰੀ ਸਮਾਨ ਰੱਖੇ ਹੋਏ ਨੇ, ਜਿਵੇਂ ਸੰਦੂਕ ਹੋ ਗਿਆ, ਤੇ ਇਧਰਲੇ ਪਾਸੇ ਚਰਖਾ ਹੋ ਗਿਆ, ਮਧਾਣੀ ਹੋ ਗਈ, ਤੇ ਆਹ ਇੱਕ ਜਿਵੇਂ ਆਪਾਂ ਕਹਿ ਦਈਏ ਇੰਸਟਰੂਮੈਂਟਲ ਹੋ ਗਿਆ, ਇਹ ਸਰੰਗੀ ਕਹਿ ਦਿੰਦੇ ਨੇ ਇਹਨੂੰ, ਸਰੰਗੀ ਹੋ ਗਿਆ, ਤਾਰਾਂ ਤੂਰਾਂ ਲੱਗੀਆਂ ਹੁੰਦੀਆਂ ਨੇ, ਇਹ ਹਾਲੇ ਇਨਕੰਪਲੀਟ ਆ। ਇਧਰਲੇ ਪਾਸੇ ਮਧਾਣੀ ਹੋ ਗਈ ਆਪਣੇ ਵਾਸਤੇ, ਆ ਹੋ ਗਿਆ ਚਰਖਾ ਹੋ ਗਿਆ ਜੀ, ਤੇ ਆਹ ਪੁਰਾਣੇ ਤਰ੍ਹਾਂ ਦੇ ਸੰਦੂਕ ਆ ਗਏ ਇੱਧਰ, ਆ ਕੁਰਸੀਆਂ, ਮੰਜੇ, ਸਾਰਾ ਕੁਝ ਮਿੱਤਰੋ ਇਹ ਤੁਹਾਨੂੰ ਪੁਰਾਣੇ ਜ਼ਮਾਨੇ ਦਾ ਹੀ ਡਾਇਆ ਹੋਇਆ ਮਿਲ ਜੂਗਾ। ਤੇ ਵਿਚਾਲੇ ਇੱਕ ਘਰਾਂ ਦੇ ਖੂਹ ਆ ਗਿਆ। ਇੱਧਰਲੇ ਪਾਸੇ ਤੁਸੀਂ ਚੈੱਕ ਕਰ ਲਓ ਵੀ ਉਹ ਟੋਕੇ ਵਾਲੀ ਮਸ਼ੀਨ ਪੁਰਾਣੇ ਤਰ੍ਹਾਂ ਦੀ ਬਣਾਈ ਹੋਈ ਆ। ਆ ਲਓ ਵੀ ਮਿੱਤਰੋ, ਆਹ ਖੂਹ ਆ ਗਿਆ। ਪਹਿਲਾਂ ਹਨਾ ਸਾਰੇ ਘਰਾਂ ਦੇ ਵਿੱਚ ਖੂਹ ਹੁੰਦਾ ਸੀਗਾ ਜਿਵੇਂ ਪਾਣੀ ਵਾਸਤੇ। ਇਹ ਹਾਲਾਂਕਿ ਜਿਹੜਾ ਖੂਹ ਹੈਗਾ ਇਹ ਇੱਕ ਦਿੱਖ ਵਾਸਤੇ ਬਣਾਇਆ ਗਿਆ, ਪਰ ਅੰਦਰੋਂ ਇਹ ਕੋਈ ਡੂੰਘਾ ਨਹੀਂ ਹੈਗਾ ਖੂਹ। ਤੇ ਹੋਰ ਇਸ ਤਰ੍ਹਾਂ ਹੀ ਬਸ ਇੱਥੇ ਬਣਾਇਆ ਹੋਇਆ। ਹੁਣ ਆਪਾਂ ਤੁਹਾਨੂੰ ਅੱਗੇ ਚੱਲਦੇ ਹਾਂ, ਮਾਡਰਨ ਘਰਾਂ ਦੇ ਵਿੱਚ ਲੈ ਕੇ ਚੱਲਦੇ ਹਾਂ, ਉਹ ਵੀ ਦਿਖਾਉਣਾ ਆਪਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੁੱਕ ਪੈਂਦੀ ਆ। ਇਹ ਆ ਗਿਆ ਆਪਾਂ ਦੋਸਤੋ ਮਾਡਰਨ ਘਰਾਂ ਵਾਲੇ ਪਾਸੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਇੱਕ ਵਾਈਟ ਹਾਊਸ ਬਣਾਇਆ ਹੋਇਆ, ਜਿੱਥੇ ਕਿ ਪ੍ਰੀ ਵੈਡਿੰਗਾਂ ਦੀ ਲੁੱਕ ਜਾਂ ਕੋਈ ਗਾਣਾ ਸ਼ੂਟ ਕਰਨ ਵਾਸਤੇ ਤੁਹਾਨੂੰ ਲੋਕੇਸ਼ਨ ਮਾਡਰਨ ਚਾਹੀਦੀ ਆ ਤਾਂ ਤੁਹਾਨੂੰ ਇੱਕੋ ਜਗ੍ਹਾ ਤੇ ਮਿਲ ਜੂਗੀ। ਇਹ ਲੋਕੇਸ਼ਨ ਵੀ ਬਹੁਤ ਸੋਹਣੀ ਆ। ਇੱਧਰਲੇ ਪਾਸੇ ਇਹ ਆਪਾਂ ਉਹ ਲੋਕੇਸ਼ਨ ਦੇ ਉੱਪਰ ਆ ਗਏ ਜਿੱਥੇ ਕਿ ਗਾਣੇ ਜ਼ਿਆਦਾਤਰ ਸ਼ੂਟ ਕਰੇ ਜਾਂਦੇ ਨੇ, ਤੇ ਜਿਵੇਂ ਹੁਣ ਰਣਜੀਤ ਬਾਵੇ ਦਾ ਗਾਣਾ ਆਇਆ, ਉਹ ਲੋਕੇਸ਼ਨਾਂ ਵੀ ਉਰੇ ਸ਼ੂਟ ਕਰੀ ਜਾਂਦੇ ਨੇ। ਤੁਸੀਂ ਇੱਕ ਵਾਰ ਆ ਕੇ ਨਾ ਉਰੇ ਇਮੇਜਿਨ ਕਰੋ, ਆਹ ਜਿਹੜੀਆਂ ਪੌੜੀਆਂ ਲੱਗੀਆਂ ਹੋਈਆਂ ਨੇ ਇੱਥੇ, ਇਸ ਤਰ੍ਹਾਂ ਹੁੰਦਾ ਗਾ ਅਕਸਰ ਉਰੇ ਨੀਚੇ ਫਰੰਟ ਦੇ ਵਿੱਚ ਕਲਾਕਾਰ ਖੜਾ ਹੁੰਦਾ ਤੇ ਉੱਪਰ ਦੇ ਉੱਪਰ ਜਿਹੜੇ ਸੀਨੀਅਰ ਜੂਨੀਅਰ ਆਰਟਿਸਟ ਹੁੰਦੇ ਨੇ ਉਹ ਖੜੇ ਹੁੰਦੇ ਨੇ, ਭੰਗੜੇ ਵਾਲੇ ਜਾਂ ਗਿੱਧੇ ਵਾਲੇ, ਉਸ ਤਰ੍ਹਾਂ ਦੇ ਉਰੇ ਹੁੰਦਾ ਆ। ਉਰੇ ਉਸ ਵਕਤ ਜਦੋਂ ਉਰੇ ਸ਼ੂਟ ਹੁੰਦਾ ਗਾ, ਉਸ ਵਕਤ ਉਰੇ ਇੱਕ ਪਾਣੀ ਛੱਡ ਦਿੱਤਾ ਜਾਂਦਾ, ਇਹ ਤਲਾਅ ਦੀ ਤਰ੍ਹਾਂ ਬਣ ਜਾਂਦਾ। ਇਹ ਲੋਕੇਸ਼ਨ ਵੀ ਬਹੁਤ ਸੋਹਣੀ ਆ। ਵਿਚਾਲੇ ਚੱਲ ਫੁਹਾਰਾ ਆ ਗਿਆ ਤੇ ਇੱਧਰਲੇ ਪਾਸੇ ਜਿਹੜੀ ਆ ਲੋਕੇਸ਼ਨ ਆ, ਇਹ ਲੋਕੇਸ਼ਨ ਵੀ ਤੁਸੀਂ ਦੇਖੋ ਕਿੰਨੀ ਜ਼ਿਆਦਾ ਸੋਹਣੀ ਫੁੱਲ ਬੂਟਿਆਂ ਨਾਲ ਲਾ ਕੇ ਤਿਆਰ ਹੋਈ ਆ। ਆਜੋ ਬਈ, ਇਹ ਖਾਸੀਅਤ ਦਿਖਾਉਣਾ ਤੁਹਾਨੂੰ ਲੋਕੇਸ਼ਨ ਦੀ, ਤੇ ਤੁਸੀਂ ਲੋਕੇਸ਼ਨ ਚੈੱਕ ਕਰੋ ਯਾਰ, ਇਹ ਫੋਟੋ ਵੀਡੀਓ ਖਿੱਚਣ ਵਾਸਤੇ ਵੀ ਕਿੰਨੀ ਜ਼ਿਆਦਾ ਪਿਆਰੀ ਲੋਕੇਸ਼ਨ ਆ। ਤੇ ਇਹ ਜਿਹੜਾ ਦਰਵਾਜ਼ਾ ਲਗਾਇਆ ਗਿਆ, ਇਹਨੂੰ ਤੁਸੀਂ ਦਰਵਾਜ਼ੇ ਦੀ ਸ਼ੇਪ ਚੈੱਕ ਕਰੋ ਇੱਕ। ਇਹ ਜਿਵੇਂ ਆਪਾਂ ਕਹਿ ਲਈਏ ਇੱਕ ਸਮਾਧਾਂ ਬਣਾਈਆਂ ਜਾਂਦੀਆਂ ਨੇ ਤੇ ਪਿਛਲੇ ਜ਼ਮਾਨੇ ਦੇ ਵਿੱਚ ਹਨਾ, ਉਹ ਸਮਾਧਾਂ ਲਈ ਇਹਨੂੰ ਲੁੱਕ ਦਿੱਤੀ ਗਈ ਆ। ਬਾਕੀ ਉਰੇ ਬਹੁਤ ਹੀ ਜ਼ਿਆਦਾ ਵਧੀਆ ਗਾਣਾ ਸ਼ੂਟ ਹੋ ਜਾਊਗਾ, ਵੀਡੀਓ ਸ਼ੂਟ ਹੋ ਸਕਦੀ ਆ। ਤੁਸੀਂ ਜੇ ਆਪਣੀ ਰੀਲਾਂ ਬਣਾਉਣੀਆਂ ਨੇ, ਫੋਟੋ ਖਿੱਚਣੀਆਂ ਨੇ, ਤਾਂ ਬਹੁਤ ਹੀ ਜ਼ਿਆਦਾ ਵਧੀਆ ਲੋਕੇਸ਼ਨ ਹੈ। ਇੱਧਰਲੇ ਪਾਸੇ ਫੁੱਲ ਬੂਟੇ ਲਗਾਏ ਹੋਏ ਨੇ। ਬਾਕੀ ਉਰੋਂ ਖੜ੍ਹ ਕੇ ਦਿਖਾਓ ਹਨਾ ਬਈ ਇੱਕ ਵਾਰ ਲੋਕੇਸ਼ਨ। ਤੇ ਲਓ ਵੀ ਮਿੱਤਰੋ, ਲੋਕੇਸ਼ਨ ਚੈੱਕ ਕਰੋ ਤੁਸੀਂ ਇੱਕ ਵਾਰ, ਬਹੁਤ ਵਧੀਆ ਲੋਕੇਸ਼ਨ ਬਣਾਈ ਹੈ। 05 ਚ ਦਿਖਾ ਦੇ ਬਈ ਸਾਰੀ ਲੋਕੇਸ਼ਨ ਕਿਹੜਾ। ਲਓ ਵੀ ਕਰੋ ਚੈੱਕ ਮਿੱਤਰੋ ਲੋਕੇਸ਼ਨ। ਤੇ ਇਹ ਆ ਮਿੱਤਰੋ ਲਾਲ ਹਵੇਲੀ nabha ਦੇ ਮਾਡਰਨ ਘਰਾਂ ਦੀ ਲੋਕੇਸ਼ਨ। ਤੁਹਾਨੂੰ ਕੱਚੇ ਘਰ ਵੀ ਦਿਖਾਤੇ, ਮਾਡਰਨ ਵੀ ਦਿਖਾਤੇ, ਤੇ ਆਪਾਂ ਨੇ Lal Haveli nabha ਵੀ ਦਿਖਾਤੀ। ਤੇ ਬਾਕੀ ਅੱਗੇ ਚੱਲ ਕੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਆਪਣੀ ਸਾਰੀ ਵੀਡੀਓ, ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇਕਰ ਤੁਸੀਂ ਨਾਭੇ ਦੇ ਲਵੇ ਤਵੇ ਹੋ ਜਾਂ ਕਿਤੋਂ ਵੀ ਇਹ ਵੀਡੀਓ ਦੇਖ ਰਹੇ ਹੋ, ਤਾਂ comment ਕਰਕੇ ਇੱਕ ਵਾਰ ਹੌਸਲਾ ਵਧਾਈ ਜ਼ਰੂਰ ਦੇ ਦਿਓ ਕਿ ਤੁਸੀਂ ਕਿੱਥੋਂ ਦੇਖ ਰਹੇ ਹੋ। ਬਾਕੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।